ਧੰਨ ਸ੍ਰੀ ਗੁਰੂ ਰਾਮਦਾਸ ਜੀ। ਸ੍ਰੀ ਜੇਠਾ ਜੀ ਨੇ ਘੁੰਗਣੀਆਂ ਵੇਚਣੀਆਂ। ਸ੍ਰੀ ਜੇਠਾ ਜੀ ਦੀ ਮਾਤਾ ਦਇਆ ਕੌਰ ਜੀ ਨੇ ਆਪਣੇ ਇਸ ਇਕਲੌਤੇ ਪੁੱਤਰ ਨੂੰ ਕਾਰ ਵਿਹਾਰ ਵਿੱਚ ਲਾਉਣ ਵਾਸਤੇ ਛੋਲਿਆਂ ਦੀਆਂ ਘੁੰਗਣੀਆਂ ਦਾ ਛਾਬਾ ਲਾ ਦਿੱਤਾ। ਆਪ ਜੀ ਸੁਲੱਗ ਬਾਲਕਾਂ ਵਾਂਗੂੰ ਮਾਤਾ ਜੀ ਦੀ ਆਗਿਆ ਅਨੁਸਾਰ ਘੁੰਗਣੀਆਂ ਦਾ ਛਾਬਾ ਚੁੱਕ ਕੇ ਵੇਚਣ ਤੁਰ ਪਏ। ਆਪ ਜੀ ਦੀ ਭੋਲੀ-ਭਾਲੀ ਸੂਰਤ ਨੂੰ ਵੇਖ ਕੇ ਅਤੇ ਨਿਰਛਲ ਆਵਾਜ਼ ਨੂੰ ਸੁਣ ਕੇ ਇਸਤਰੀ ਪੁਰਸ਼ ਝਟਪਟ ਹੀ ਘੁੰਗਣੀਆਂ ਲੈ ਲੈਂਦੇ ਅਤੇ ਆਪ ਜੀ ਘੁੰਗਣੀਆਂ ਦੀ ਸਾਰੀ ਵਟਕ ਆਪਣੀ ਮਾਤਾ ਜੀ ਨੂੰ ਦੇ ਦਿੰਦੇ। ਮਾਤਾ ਜੀ ਬਾਲਕ ਨੂੰ ਆਹਰੇ ਲੱਗਾ ਵੇਖ ਕੇ ਬਹੁਤ ਪ੍ਰਸੰਨ ਹੋ ਕੇ ਸਿਰ ਮੂੰਹ ਚੁੰਮ ਕੇ ਪਿਆਰ ਦੇ ਕੇ ਲਾਡ ਲਡਾਉਂਦੇ। ਇਸ ਤਰ੍ਹਾਂ ਜਦ ਕੁਝ ਦਿਨ ਬੀਤ ਗਏ ਤਾਂ ਇੱਕ ਦਿਨ ਇੱਕ ਰਮਤੇ ਸਾਧੂ ਨੇ ਆਪ ਜੀ ਤੋਂ ਘੁੰਗਣੀਆਂ ਮੰਗੀਆਂ, ਜਿਸ ਤੇ ਸ੍ਰੀ ਜੇਠਾ ਜੀ ਨੇ ਸਾਧੂ ਨੂੰ ਇੱਕ ਲੱਪ ਭਰ ਕੇ ਘੁੰਗਣੀਆਂ ਦਿੱਤੀਆਂ। ਪਰ ਇੱਕ ਲੱਪ ਘੁੰਗਣੀਆਂ ਖਾ ਕੇ ਸਾਧੂ ਨੇ ਕਿਹਾ, "ਮੈਨੂੰ ਬਹੁਤ ਭੁੱਖ ਲੱਗੀ ਹੈ, ਹੋਰ ਘੁੰਗਣੀਆਂ ਦਿਓ।" ਇਸ ਤਰ੍ਹਾਂ ਜਦ ਹੋਰ-ਹੋਰ ਕਰਕੇ ਸਾਧੂ ਬਹੁਤ ਸਾਰੀਆਂ ਘੁੰਗਣੀਆਂ ਖਾ ਗਿਆ ਤਾਂ ਅਖੀਰ ਦੀ ਬਾਕੀ ਸ੍ਰੀ ਜੇਠਾ ਜੀ ਨੇ ਬਾਕੀ ਦੀ ਸਾਰੀ ਚੰਗੇਰ ਹੀ ਉਸ ਦੀ ਝੋਲੀ ਵਿੱਚ ਪਲਟ ਦਿੱਤੀ। ਸਾਧੂ ਨੇ ਪ੍ਰਸੰਨ ਹੋ ਕੇ ਕਿਹਾ, "ਹੇ ਬਾਲਕ, ਤੂੰ ਮੇਰੇ ਆਤਮਾ ਨੂੰ ਪ੍ਰਸੰਨ ਕੀਤਾ ਹੈ, ਭਗਵਾਨ ਤੈਨੂੰ ਪ੍ਰਸੰਨ ਕਰੇਗਾ।" ਸਾਧੂ ਤੋਂ ਇਹ ਅਸੀਸ ਲੈ ਕੇ ਸ੍ਰੀ ਜੇਠਾ ਜੀ ਖਾਲੀ ਛਾਬਾ ਲੈ ਕੇ ਘਰ ਆ ਗਏ। ਜਦ ਮਾਤਾ ਜੀ ਨੇ ਪੁੱਛਿਆ, "ਬੇਟਾ, ਅੱਜ ਕਿੰਨੇ ਪੈਸੇ ਵੱਟੇ ਹਨ?" ਤਾਂ ਬੇਟਾ ਜੀ ਨੇ ਕਿਹਾ, "ਮਾਤਾ ਜੀ, ਅੱਜ ਤਾਂ ਸਾਰੀਆਂ ਘੁੰਗਣੀਆਂ ਇੱਕ ਸਾਧੂ ਨੇ ਖਾ ਲਈਆਂ ਸਨ ਅਤੇ ਕਿਹਾ ਸੀ ਕਿ ਹੇ ਬਾਲਕ, ਤੈਨੂੰ ਭਗਵਾਨ ਭਾਗ ਲਾਏਗਾ। ਤੂੰ ਅੱਜ ਇੱਕ ਭੁੱਖੇ ਸਾਧੂ ਨੂੰ ਭੋਜਨ ਛਕਾ ਕੇ ਪ੍ਰਸੰਨ ਕੀਤਾ ਹੈ।" ਆਪ ਜੀ ਪਾਸੋਂ ਇਹ ਭੋਲੀ-ਭਾਲੀ ਗੱਲ ਸੁਣ ਕੇ ਮਾਤਾ ਜੀ ਨੇ ਕਿਹਾ, "ਬੇਟਾ, ਇਸ ਤਰ੍ਹਾਂ ਸਾਰੀਆਂ ਘੁੰਗਣੀਆਂ ਨਹੀਂ ਖਵਾ ਦੇਣੀਆਂ ਚਾਹੀਦੀਆਂ, ਪੈਸੇ ਵੱਟ ਕੇ ਘਰ ਲਿਆਇਆ ਕਰ।" ਉਪਰੰਤ ਸ੍ਰੀ ਜੇਠਾ ਜੀ ਕੁਝ ਸਮਾਂ ਹੋਰ ਘੁੰਗਣੀਆਂ ਵੇਚਦੇ ਅਤੇ ਪੈਸੇ ਵੱਟ ਕੇ।